ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਜੋ ਕਿ ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਣਾ ਫਰਜ਼ ਸਮਝੋ। ਅੱਜ ਦੀ ਵਿਜ਼ਿਟ ਪਿੰਡ ਚੰਗਾਲੀ, ਜ਼ਿਲ੍ਹਾ ਫ਼ਿਰੋਜ਼ਪੁਰ ਤੇ ਤਹਿਸੀਲ ਵੀ ਫ਼ਿਰੋਜ਼ਪੁਰ। ਠੀਕ ਹੈ ਜੀ, ਨੇੜੇ ਨੇੜੇ ਲੱਗਦਾ ਮੱਲਾਂ ਵਾਲਾ ਜੀਰਾ ਜੋ ਰੋਡ ਵੀ ਫ਼ਿਰੋਜ਼ਪੁਰ ਵੀ, ਵਿੱਚ ਵਿਚਾਲੇ ਜਿਹਾ ਐਡਰੈਸ ਨੋਟ ਕਰਦੇ ਆ ਬਾਈ ਸੇਵਕ ਤੋਂ। ਐਂਡ ਤੱਕ ਜਰੂਰ ਬਣੇ ਰਹੋ। ਧੰਨਵਾਦ ਸਾਰਿਆਂ ਦਾ, ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਆ ਜੇ, ਆਪਣੀ ਜਿਹੜੀ ਖਰੀਦਦਾਰੀ ਕਰ ਸਕੇ। ਪੰਜ ਮੱਝਾਂ ਤੇ ਇੱਕ ਦੇਸੀ ਗਾਂ ਵੈੜ ਜਿਹੜੀ ਤਿਆਰੀ ਤੇ ਗੱਭਣ ਆ, ਸਾਰੀ ਡਿਟੇਲ ਕਰਦੇ ਆ ਸਾਂਝੀ। ਠੀਕ ਆ ਜੀ, ਤੇ ਆਓ ਕਰੀਏ ਬਾਈ ਸੇਵਕ ਨਾਲ ਗੱਲ, ਪੁੱਛ ਕੇ ਅੱਜ ਦੇ ਭਾਅ ਪੱਤੇ। ਬਾਈ ਸੇਵਕ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਠੀਕ ਠਾਕ ਆ?
ਵਧੀਆ ਜੀ, ਵਧੀਆ, ਚੜ੍ਹਦੀ ਕਲਾ।
ਹੋਰ ਭਰਾ ਲਾਈਆਂ ਰੌਣਕਾਂ?
ਰੌਣਕਾਂ ਬਾਈ ਪੂਰੀਆਂ ਲਾਈਆਂ।
ਠੀਕ ਆ, ਨਾਮ?
ਨਾਮ ਗੁਰਸੇਵਕ ਸਿੰਘ, ਜ਼ਿਲ੍ਹਾ ਫ਼ਿਰੋਜ਼ਪੁਰ, ਚੰਗਾਲੀ ਕਦੀਮ।
ਠੀਕ, ਤੇ ਪਿੰਡ ਚਗਾਲੀ।
ਚੰਗਾਲੀ ਕਦੀਮ, ਹਾਂਜੀ,
ਠੀਕ ਆ ਜੀ, ਤੇ ਜ਼ਿਲ੍ਹਾ ਫ਼ਿਰੋਜ਼ਪੁਰ, ਤਹਿਸੀਲ ਵੀ ਫ਼ਿਰੋਜ਼ਪੁਰ।
ਫ਼ਿਰੋਜ਼ਪੁਰ ਤਹਿਸੀਲ ਬਾਹਠ ਇਕੱਤੀ ਤੇਈ ਚਾਰ ਅਠਾਈ।
ਫੋਨ ਨੰਬਰ ਕਿੰਨਾ? ਠੀਕ ਆ ਜੀ, ਤੇ ਕਿੰਨੇ ਪਸ਼ੂ ਆਪਣੇ ਕੋਲ?
ਹਾਂਜੀ। ਪਸ਼ੂ ਆਪਣੇ ਕੋਲੇ ਬਾਈ ਛੇ,
ਪੰਜ ਮੱਝਾਂ ਤੇ ਇੱਕ ਇੱਕ ਗਾਂ ਹਨਾ।
ਪੰਜ ਮੱਝਾਂ, ਇੱਕ ਗਾਂ। ਹਾਂਜੀ।
ਇਹ ਕਿੰਨੇ ਕ ਦੁੱਧ ਤੋਂ ਕਿੰਨੇ ਕ ਦੁੱਧ ਵਾਲੀਆਂ ਮੱਝਾਂ ਆਪਣੇ ਕੋਲ?
ਇਹ ਬਾਈ ਝੋਟੀ ਪਹੁੰਚ ਚੁੱਕੀ ਤੇਰਾਂ ਤੋਂ ਚੌਦਾਂ ਕਿਲੋ, ਇਸ ਟਾਈਮ ਦਸ ਗਿਆਰਾਂ ਕਿਲੋ ਦੁੱਧ ਹੈਗਾ ਇਸ ਟਾਈਮ।
ਮਗਰ ਕੱਟਾ ਆ ਗਿਆ ਨੀਲੀ ਦਾ ਹਨਾ।
ਹਾਂਜੀ ਬਾਈ ਜੀ, ਕੱਟਾ ਜੀ ਨੀਲੀ ਰਾਵੀ ਦਾ,
ਤੇ ਕੱਦ ਦਾ ਅੰਦਾਜ਼ਾ ਲਾਈਏ ਕਿ ਕਿੱਡੀ ਕੁ ਜਵਾਨ ਹੈ, ਤੁਹਾਡੇ ਮੋਢੇ ਤੇ ਆਉਂਦੀ ਹੈ ਨਾ?
ਮੋਢੇ ਤੇ ਆਉਂਦੀ ਬਈ, ਮੋਢੇ
ਵਾਹ ਜੀ ਵਾਹ ਸੱਜਣੋ, ਬਿਲਕੁਲ ਵਾਕਈ ਮੋਢੇ ਤੇ ਆਉਂਦੀ ਆ। ਬਾਈ ਸੇਵਕ ਦੇ ਫਾਰਮ ਦੇ ਨੀਲੀ ਰਾਵੀ ਪਿਓਰ ਆ, ਫ਼ਿਰੋਜ਼ਪੁਰੀ ਹਨਾ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਨੀਲੀ ਰਾਵੀ ਫ਼ਿਰੋਜ਼ਪੁਰ। ਹਾਂਜੀ।
ਥੱਲੇ ਧੁੰਨ ਤੇ ਖੁੱਲ ਗਏ ਵੀਰ ਜੀ। ਲਓ ਜੀ, ਧੁੰਨ ਤੇ ਵੀ ਥੱਲੇ ਤੇ ਬਹਾਨੇ ਤੇ ਵੀ ਸਾਰੇ ਡੱਬ ਹੈਗੇ ਨੇ, ਸਾਰੀਆਂ ਨਿਸ਼ਾਨੀਆਂ। ਡੇਂਗਾ ਚੀਰ ਤੇ ਬਿੱਲੀ ਮਣਕੀ ਅੱਖ ਸੱਜਣੋ। ਤੇ ਮਗਰ ਮੇਲਕਾਫ ਬੱਚਾ ਜਿਹੜਾ ਕੱਟਾ ਆ ਗਿਆ, ਕਿਹੜਾ ਕੱਟਾਂ ਦਾ?
ਪਰਲਾ ਟੇਢੇ ਚੀਰ ਆ,
ਪਰਲਾ। ਵਾਹ ਜੀ ਵਾਹ, ਟੇਢੇ ਚੀਰ ਵਾਲਾ ਘੱਟ ਵਾਲਾ ਹਨਾ। ਦਸ ਕਿਲੋ ਦੁੱਧ ਆ ਵਾਕਿਆ ਹਨਾ।
ਦਸ ਕਿਲੋ ਦੁੱਧ ਬਾਈ ਜੀ ਦਾ।
ਠੀਕ ਹੈ, ਤੇ ਕੱਦ ਵਜਨ ਵੱਡਾ ਸੱਜਣੋ, ਪੂਰੀ ਵੱਡੀ ਝੋਟੀ ਆ, ਨਿੱਕੀ ਨਹੀਂ ਆ। ਨਿੱਕੀ ਕੋਈ ਮੰਨ ਕੇ ਨਾ ਮੇਰਾ ਵੀਰ ਸੌਦਾ ਕਰਿਓ, ਕਿਉਂਕਿ ਜਿਹੜੀ ਚੀਜ਼ ਨਿੱਕੀ ਉਹਨੂੰ ਨਿੱਕੀ ਆਖਾਂਗੇ, ਜਿਹੜੀ ਵੱਡੀ ਆ ਉਹਨੂੰ ਵੱਡੀ ਆਖਾਂਗੇ। ਥਣ ਲੇਵਾ ਬੜਾ ਖਬਰਦਾਰ ਆ, ਇੱਕੋ ਜਿਹੇ ਥਣ ਲੇਵਾ ਤੇ ਪਲੂਣ ਆ। ਤੇ ਦੂਜੇ ਆ ਦੂਜਾ ਸੂਆ ਆ ਗਿਆ ਨਾ।
ਹਾਂਜੀ, ਦੂਜੇ ਸੂਏ ਬਾਈ, ਦੂਜੇ ਸੂਏ। ਹਾਂਜੀ, ਪੂਰੀ ਸੀਲ ਆ ਬਾਈ, ਪੂਰੀ।
ਅੱਛਾ ਜੀ, ਪੂਰੀ ਸੀਲ ਲੱਗ ਗਿਆ ਨਾ।
ਹਾਂਜੀ।
ਤੇ ਰੇਟ ਦੀ ਗੱਲ ਕਰੀਏ ਕਿੰਨੇ ਦੀ ਦੇ ਦਈਏ?
ਰੇਟ ਬਾਈ ਇੱਕ ਦਸ, ਇੱਕ ਦਸ ਬਾਈ, ਮਾਨਤਾਨ ਕਰ ਦਿਆਂਗੇ ਬਾਈ, ਜ਼ਰੂਰ ਮਾਨਤਾਨ ਕਰਾਂਗੇ, ਜਿਹੜਾ ਵੀਰ ਘਰੇ ਚੱਲ ਕੇ ਆਊਗਾ ਪੂਰਾ ਮਾਨਤਾਨ ਕਰਾਂਗੇ।
ਇੱਕ ਦਸ। ਤੇ ਮਾਨਤਾਨ ਚੋਂ ਘਰ ਆਇਆਂ ਦਾ ਜ਼ਰੂਰ ਹੋਊਗਾ। ਠੀਕ ਆ, ਇੱਕ ਅੱਠ ਦੀ ਦੇ ਦਿਓ।
ਹਾਂ, ਇੱਕ ਅੱਠ ਦੀ ਦੇ ਦਿਆਂਗੇ।
ਠੀਕ ਆ, ਦੂਸਰੇ ਨੰਬਰ ਤੇ ਮੋਹਰਾ ਦੀ ਆ ਗਈ ਹਨਾ, ਬਿਲਕੁਲ ਜੈਡ ਬਲੈਕ ਆ।
ਹਾਂਜੀ ਬਾਈ ਜੀ, ਹਾਂਜੀ, ਪਲੂਣ ਝੋਟੀ ਆ, ਪਲੂਣ ਝੋਟੀ ਪਹਿਲਾਂ।
ਇਹ ਮਲਵੈਣ ਆ ਗਈ ਹਨਾ, ਮਾਲਵੇ ਦੀ, ਪਹਿਲਣ ਕੱਟੀ। ਤੇ ਦੁੱਧ ਕਿੰਨਾ ਹੈ?
ਹਾਂਜੀ, ਦੁੱਧ ਬਾਈ ਜੀ ਦਸ ਕਿਲੋ ਦੇ ਥੱਲੇ।
ਦਸ ਕਿਲੋ। ਖੁੱਲ ਕੇ ਤੋਰਾ ਕਰਾਈਏ ਤੇ ਬੱਚਿਆਂ ਦਾ ਆ ਆ ਗਿਆ ਕੱਟਾ ਆ ਗਿਆ। ਕੱਟਾ ਨਾ ਕੱਟੀ ਆ।
ਕੱਟੀ ਜੀ,
ਕੱਟੀ ਆ।
ਹਾਂਜੀ, ਕੱਟੀ।
ਲਓ ਜੀ ਸੱਜਣੋ, ਮਗਰ ਇਹਦੇ ਕੱਟੀ ਆ ਗਈ। ਠੀਕ ਆ ਜੀ, ਕਿਉਂਕਿ ਗੱਲਾਂ ਨੋਟ ਕਰਾਉਣੀਆਂ ਜ਼ਰੂਰੀ ਆ। ਤੇ ਕੱਟੀ ਆ ਗਈ ਇਹ ਦੂਜੇ ਨੰਬਰ ਵਾਲੀ ਦੇ ਮਗਰ। ਤੇ ਬਿਲਕੁਲ ਜਿਹੜੀ ਆ ਮੋਹਰਾ ਨਸਲ ਦੇ ਵਿੱਚ ਜੈਡ ਬਲੈਕ ਝੋਟੀ ਆ। ਸਿੰਗ ਸੁੰਗ ਦੀ ਬੰਤਰ ਵੀਰੇ ਇੱਕ ਦਿਖਾ ਦੇ ਮਾੜੀ ਜੀ, ਫੇਸ ਕੁਆਲਿਟੀ। ਹਾਂ, ਕੋਕੇ ਜੜੀ ਬੈਠੀ ਆ, ਨਿੱਕਾ ਸਿੰਗ ਆ। ਵਾਹ ਜੀ ਵਾਹ, ਕੌਡੀਆਂ ਵਾਲਾ ਸਿੰਗ ਆ, ਜਿਹਨੂੰ ਕਹਿ ਦਿੰਦੇ ਟਿਮਕਣਿਆਂ ਵਾਲਾ। ਵਿੱਚ ਹੀ ਖੁੱਤੀਆਂ ਦੇ ਲਾਈ ਬੈਠੀ ਆ। ਥਣ ਲੇਵਾ ਬੜਾ ਸੋਹਣਾ ਝੋਟੀ ਦਾ, ਕੱਲਾ ਕੱਲਾ ਥਣ ਆ, ਕੋਈ ਬਾਈ ਸ਼ਾਈ ਨਹੀਂ, ਓਕੇ ਰਿਪੋਰਟ ਹੈ। ਇੱਕ ਥਣ ਲੇਵਾ ਬਿਲਕੁਲ ਪੱਧਰ ਆ। ਵਾਹ ਜੀ ਵਾਹ। ਲਓ ਜੀ, ਮਾੜਾ ਜਿਹਾ ਪਿੱਛੋਂ ਲੇਵਾ ਵਿਖਾ ਦੇ ਮੇਰਾ ਵੀਰ, ਐਨੂੰ ਕਰਦੇ। ਵਾਹ ਜੀ ਵਾਹ, ਵਾਕਈ ਨਹੀਂ ਪੂਰੀ ਕੋਕੇ ਪੀਸ ਆ ਜਿਹੜੇ। ਤੇ ਇਹ ਕਿੰਨੇ ਦੀ ਦੇ ਦਈਏ ਆਪਾਂ?
ਇਹ ਬਾਈ ਜੀ ਇੱਕ ਪੰਜ ਦੀ ਦੇ ਦਿਆਂਗੇ ਆਪਾਂ।
ਇੱਕ ਪੰਜ ਦੀ। ਇਹ ਚੋਂ ਵੀ ਕੋਈ ਦੋ ਹਜ਼ਾਰ ਮਾਨ ਕਰ ਦਿਓ।
ਹਾਂਜੀ ਬਾਈ, ਕੋਈ ਮਾਨਤਾਨ ਕਰ ਦਾਂਗੇ, ਦੋ ਹਜ਼ਾਰ ਘਰ ਆਏ ਜ਼ਰੂਰ ਕਰਾਂਗੇ ਬਾਈ ਜੀ।
ਠੀਕ ਹੈ, ਕਰ ਦਿਓ ਕਰ ਦਿਓ। ਤੇ ਆ ਜਿਹੜੀ ਕਿੰਨਵਾਂ ਸੂਆ ਤੇ ਕੀ ਡਿਟੇਲ, ਕਿੰਨਾ ਦੁੱਧ ਹੈ?
ਇਹ ਬਾਈ ਜੀ ਦੂਜਾ ਸੂਆ ਸੂਈ ਝੋਟੀ ਆ, ਦੁੱਧ ਅੱਠ ਕਿਲੋ ਵੀਰ ਜੀ ਥੱਲੇ ਪੱਕਾ, ਥਾਪੀ ਦੀ ਸਵਾ ਮਹੀਨੇ ਦੀ ਬਣੀ ਆ ਬਾਈ, ਚੈੱਕ ਨਹੀਂ ਹੋਈ।
ਅੱਛਾ, ਦੁੱਧ ਕਿੰਨਾ ਹੈ? ਪੱਕਾ? ਤੇ ਗਾਂ ਬਣੀ ਵੀ ਆ, ਕੋਈ ਚੈੱਕ ਨਹੀਂ ਹੋਈ? ਠੀਕ ਆ, ਤੋਰਾ ਕਰਾਈਏ ਚੈੱਕ।
ਹਾਂਜੀ,
ਲਓ ਸੱਜਣੋ, ਸਵਾ ਮਹੀਨੇ ਦੀ ਬਣੀ ਵੀ ਹੈਗੀ ਆ ਗਾਂ, ਤੇ ਕਿਸੇ ਦੇ ਕਰਮ ਜਿੰਦੇ ਘਰੇ ਜਾਵੇ ਕਰਮ ਵਾਲੀ ਨਿਕਲ ਆਵੇ। ਅੱਠ ਕਿਲੋ ਪੱਕਾ ਦੁੱਧ ਆ। ਥਣ ਲੇਵਾ ਬੜਾ ਸੋਹਣਾ ਹੈ, ਬਿਲਕੁਲ ਪੱਧਰ ਥਣ ਲੇਵਾ। ਮੋੜ ਲਿਆਓ। ਸਿੰਗ ਸੁੰਗ ਦੀ ਕੁਆਲਿਟੀ ਬੜੀ ਸੋਹਣੀ ਆ। ਲਓ ਜੀ, ਤੇ ਇਹਦੀ ਕੀਮਤ ਕੀ ਕਰ ਦਈਏ ਬਾਈ ਸੇਵਕ?
ਕੀਮਤ ਸੱਤਰ ਹੈ ਜੀ, ਪੈਂਹਠ ਹੀ ਕਰ ਦਈਏ।
ਇਹਦੀ ਬਾਈ ਜੀ ਕੀਮਤ ਤਾਂ ਸੱਤਰ ਆ ਪੈਂਹਠ ਹਜ਼ਾਰ ਦੀ ਝੋਟੀ ਆਪਾਂ ਦੇ ਦਿਆਂਗੇ।
ਪੈਂਹਠ ਦੀ ਦੇ ਦਈਏ।
ਹਾਂਜੀ, ਪੂਰਾ ਮਾਨਤਾਨ ਹੋਊ,
ਘਰ ਘਰ ਆਇਆਂ ਦਾ ਕੋਈ ਪਿਆਰ ਮੁਹੱਬਤ
ਬਸ ਪੂਰਾ ਮਾਨਤਾਨ ਕਰਤਾ, ਕੋਈ ਹੋਰ ਹਜ਼ਾਰ ਛੱਡ ਦਾਂਗੇ।
ਚੌਂਹਠ ਦੀ ਦੇ ਦੇ, ਹਨਾ?
ਹਾਂ, ਚੌਂਹਠ ਦੀ।
ਠੀਕ ਆ। ਤੇ ਆ ਆ ਗਈ ਗਾਂ ਬੱਚੇ ਵਾਲੀ, ਇਹਦਾ ਦੁੱਧ ਪੱਕਾ ਕਿੰਨਾ ਹੈ?
ਹਾਂਜੀ, ਇਹ ਥੱਲੇ ਬਾਈ ਜੀ ਦੁੱਧ ਅੱਠ ਕਿਲੋ ਪੱਕਾ ਇਸ ਟਾਈਮ, ਚੋਣ ਪੂਰੀ ਓਕੇ ਰਿਪੋਰਟ ਆ, ਵਧੀਆ ਪੋਲੀ ਚਵਾਈ ਆ।
ਚੋਣ ਓਕੇ ਨਾ? ਪੋਲੀ ਬਿਲਕੁਲ ਹਨਾ।
ਹਾਂਜੀ, ਸੂਆ ਬਾਈ ਜੀ ਦੂਜਾ।
ਸੂਆ ਕਿੰਨਵਾਂ ਲਾਈਏ ਹੋ? ਦੂਜਾ ਸੂਆ ਆ ਗਈ।
ਹਾਂਜੀ, ਲਓ ਜੀ ਵੀਰ ਜੀ, ਹੁਣ
ਤੋਰਾ ਕਰਾਈਏ ਸਿੰਗ ਨਾ। ਲਓ ਜੀ ਸੱਜਣੋ, ਇਹ ਵੀ ਦੂਜਾ ਸੂਆ। ਇਹਦਾ ਬੱਚਾ ਕਿਹੜਾ ਹੈ? ਆਹ ਕੱਟਾ ਆ ਗਿਆ ਹਨਾ, ਕੋਈ ਮਹੀਨੇ ਡੇਢ ਮਹੀਨੇ ਦਾ ਹੈਗਾ ਬੱਚਾ ਮਗਰ। ਠੀਕ ਆ ਜੀ, ਅੱਠ ਕਿਲੋ ਦੁੱਧ ਪੱਕਾ ਬਾਈ ਸੇਵ ਕਰਦਾ। ਤੇ ਝੋਟੀ ਦੂਸਰਾ ਸੂਆ ਸੱਜਣੋ, ਬਿਲਕੁਲ ਚੋਣ ਚਵਾਈ ਓਕੇ ਆ, ਪੋਲੀ ਆ ਚੋਣ। ਠੀਕ ਆ ਜੀ, ਲਓ ਜੀ।
ਪੂਰੀ ਬਾਈ ਸਿੰਗ ਦੀ ਸਾਫ ਆ, ਮੂੰਹ ਮੱਥੇ ਦੀ।
ਹਾਂ, ਲੰਮੀ ਬੜੀ ਸੱਜਣੋ, ਇਹ ਪੂਰੀ ਲੰਬੀ ਆ ਤੇ ਸੋਹਣੀ ਆ ਝੋਟੀ। ਸਿੰਗ ਸੁੰਗ ਦੀ ਬੰਤਰੇ ਕਰਾ ਫੇਸ ਕੁਆਲਿਟੀ ਮਾੜੀ ਜੀ ਝਲਕ ਮਰਵਾ ਦੇ ਮੇਰਾ ਵੀਰ, ਮੂੰਹ ਫੇਸ ਕੁਆਲਿਟੀ ਵਿਖਾ ਦੇ ਕਰਾ, ਮੁਖੜਾ ਮਖੜਾ ਕੋ। ਲਓ ਜੀ, ਸਿੰਗ ਠਾਂ ਕਰ ਮਾੜਿਆ ਵਿਖਾ ਦੇ ਮੇਰਾ ਵੀਰ, ਕੋਕੇ ਜੜੀ ਬੈਠੀ ਆ ਨਾ।
ਲਓ ਵੀਰ ਜੀ ਪੂਰਾ ਜੀ।
ਵਾਹ ਜੀ ਵਾਹ ਸੱਜਣੋ, ਕੁੰਡ ਪੂਰੇ ਲਾਈ ਬੈਠੀ ਕਰਮ ਵਾਲੀ, ਜਿੰਦੀ ਰਵੇ। ਅੱਠ ਕਿਲੋ ਦੁੱਧ ਆ ਪੱਕਾ। ਠੀਕ ਆ, ਬੱਚਾ ਮਗਰ ਮਹੀਨੇ ਡੇਢ ਮਹੀਨੇ ਦਾ ਜਿਹੜਾ ਨੀਲੀ ਦਾ ਸੱਜਣੋ ਆ ਬੱਚਾ ਜੀ। ਠੀਕ ਹੈ ਜੀ। ਤੇ ਬਾਈ ਸੇਵਕਾ, ਇਹ ਕਿੰਨੇ ਦੇ ਦਈਏ?
ਕਿਹੜੀ ਬਾਈ ਜੀ?
ਆਹ ਜਿਹੜੀ ਦੀ ਖੋਲੀ ਨਾ ਉਹ।
ਇਹ ਜਿਹੜੀ ਬਾਈ ਜੀ ਸੱਤਰ ਹਜ਼ਾਰ ਰੇਟ ਆ, ਪੈਂਹਠ ਹਜ਼ਾਰ ਦੀ ਪੂਰੀ ਦੇ ਦਿਆਂਗੇ।
ਹਾਂ ਨਾ ਜੀ, ਤੇ ਹੋਰ ਹਜ਼ਾਰ ਹੁੰਦਾ
ਹਾਂਜੀ, ਹਾਂ ਨਹੀਂ ਕੋਈ ਮਾਨਤਾਨ ਕਰ ਦਾਂਗੇ ਘਰ ਆਏ ਵੀਰ ਦਾ ਹਜ਼ਾਰ ਕੋਈ।
ਕਰ ਦਿਓ।
ਹਾਂਜੀ, ਲਓ ਜੀ।
ਤੇ ਉਹ ਵੱਡੀ ਮੈਂ ਖੋਲ ਕੇ ਲਿਆਓ ਨੀਲੀ ਰਾਵੀ, ਉਹ ਵੀ ਆਪਣੇ ਏਰੀਏ ਦੀ, ਤੁਹਾਡੇ ਫ਼ਿਰੋਜ਼ਪੁਰ ਦੀ ਆ।
ਹਾਂਜੀ ਹਾਂਜੀ।
ਠੀਕ ਆ ਜੀ ਸੱਜਣੋ, ਨੀਲੀ ਰਾਵੀ ਆ, ਮੈਂ ਜ਼ਿਆਦੀ ਵੱਡੀ ਆ। ਸਮਾਂ ਕਿੰਨਾ ਕੁ ਨੋਟ ਕਰੀਏ, ਕਿੰਨਾ ਲੈਂਦੀ ਆ ਜੇ?
ਹਜੇ ਬਾਈ ਦਸ ਤੋਂ ਗਿਆਰਾਂ ਦਿਨ ਲੈਂਦੀ ਆ।
ਦਸ ਤੋਂ ਗਿਆਰਾਂ ਦਿਨ ਆਉਂਦੀ ਆ, ਅੱਖ ਨਹੀਂ ਹੈਗੀ, ਬਾਕੀ ਨਿਸ਼ਾਨੀਆਂ ਨੂੰ ਥੋੜਾ ਬਹੁਤਾ ਜਿਹੜਾ ਕਵਰ ਕਰਦੀ ਆ। ਵੱਡੀ ਮੈਂ ਆ, ਫੁੱਲ ਵੱਡਾ ਢਾਂਚਾ, ਕੋਈ ਛੋਟੀ ਮੋਟੀ ਨਹੀਂ ਆ। ਤੇ ਦਸ ਦਿਨ ਦਾ ਜਿਹੜਾ ਸਮਾਂ, ਦੁੱਧ ਕਿੰਨਾ ਕੁ ਪਾਇਆ ਇਹਨੇ?
ਦੁੱਧ ਬਾਈ ਜੀ ਪਿਛਲੇ ਸੂਏ ਚੌਦਾਂ ਲੀਟਰ ਪਾਇਆ।
ਚੌਦਾਂ ਲੀਟਰ ਪਲੱਸ ਪਾਇਆ ਹਨਾ।
ਹਾਂਜੀ, ਚੌਦਾਂ ਤੋਂ ਪਲੱਸ ਹੀ ਗਈ ਸੀ ਬਾਈ ਜੀ।
ਵਾਹ ਜੀ ਵਾਹ।
ਲਓ ਜੀ ਬਾਈ,
ਇਹ ਤਰ੍ਹਾਂ ਫੇਰ ਇੱਥੋਂ ਘੁਮਾ ਕੇ ਵਿਖਾ ਦੇ ਮੇਰਾ ਵੀਰ, ਇਹ ਤਰ੍ਹਾਂ ਮੂੰਹ ਮਾਂ ਇਹ ਤਰ੍ਹਾਂ ਚੰਗੀ ਤਰ੍ਹਾਂ ਨਾ। ਮੈਂ ਜਵਾਨ ਬੜੀ ਹਨਾ।
ਇੱਕ ਮਿੰਟ ਬਾਈ।
ਲਓ ਜੀ, ਲਓ ਜੀ, ਤੇ ਮੋਢੇ ਤੁਹਾਡੇ ਤੇ ਆਉਂਦੀ ਹਨਾ ਬਿਲਕੁਲ।
ਮੋਢੇ ਤੋਂ ਬਾਈ ਉੱਚੀ ਆ ਬਾਈ।
ਠੀਕ, ਇੱਥੇ ਖਿਲਾਰ ਦੇ ਮੇਰਾ ਵੀਰ, ਇੱਥੇ ਖਿਲਾਰ ਦੇ ਸੱਜਣੋ, ਪੂਰੀ ਮੋਢੇ ਤੇ ਆਉਂਦੀ ਆ ਗੱਭਰੂ ਦੇ। ਮੈਂ ਪੂਰੀ ਐ ਆਪਣੇ ਵੱਲੋਂ ਕਿਸੇ ਨੇ ਸਾਂਭੀ ਆ, ਕੱਦ ਵਜਨ ਫੁੱਲ ਵੱਡਾ ਏ, ਜਿਹੜਾ ਚੌਦਾਂ ਕਿਲੋ ਦੁੱਧ ਨੇ ਭਾਂਡੇ 'ਚ ਪਾਇਆ।
ਹਾਂਜੀ ਬਾਈ, ਚੌਦਾਂ ਤੋਂ ਬਾਹਰ ਹੀ ਸੀ।
ਦੂ ਐਰ ਕੀ ਦੂਜਾ ਸੂਆ ਸੋਣਾ।
ਹਾਂਜੀ, ਦੂਜਾ ਦੂਜਾ ਸੂਆ ਸੋਣਾ ਬਾਈ।
ਠੀਕ ਆ, ਤੇ ਸਮਾਂ ਦਸ ਦਿਨ ਦਾ ਜਿਹੜਾ ਰਹਿ ਗਿਆ ਹਨਾ।
ਹਾਂਜੀ ਬਾਈ।
ਥਣ ਬੜੇ ਸੋਹਣੇ ਲੱਗੇ ਆ ਸੱਜਣੋ। ਲੈ ਜਾਓ ਜੀ, ਪੇਟ ਪੂੜਾ ਤੁਸੀਂ ਵੇਖ ਸਕਦੇ ਜੇ, ਪੂਰਾ ਵੱਡਾ ਪਿੱਠ ਪੂੜਾ ਏ, ਕੋਈ ਛੋਟੀ ਮੋਟੀ ਨਹੀਂ ਆ। ਤੇ ਰੇਟ ਦੀ ਗੱਲ ਕਰੀਏ, ਕਿੰਨੇ ਦੀ ਦੇ ਦਈਏ ਆਪਾਂ?
ਉਹ ਵੀ ਤਰੀਕ ਆ ਤੇ ਛੇ ਅਗਲੇ ਛੇ ਤਰੀਕ ਨੂੰ ਦਿਨ ਪੂਰੇ।
ਠੀਕ ਹੈ ਜੀ,
ਰੇਟ ਬਾਈ ਜੀ, ਇਹਦਾ ਰੇਟ ਬਾਈ ਜੀ ਇੱਕ ਚਾਲੀ।
ਇੱਕ ਚਾਲੀ। ਤੇ ਪਿਆਰ ਮੁਹੱਬਤ ਕਿੰਨਾ ਕਰ ਦਈਏ?
ਹਾਂਜੀ ਬਾਈ ਜੀ, ਪੂਰਾ ਮਾਨਤਾਨ ਕਰਦਾ ਘਰੇ ਆ।
ਪੰਜ ਕਰੀਏ ਚੋਂ।
ਇੱਕ ਪੈਂਤੀ ਦੇ ਦਿਆਂਗੇ ਬਾਈ।
ਠੀਕ ਹੈ, ਦੇ ਦਿਓ।
ਹਾਂਜੀ
ਇੱਕ ਆ ਦੋਗਲੀ ਜੀ ਵਹਿੜ ਹੈ ਨਾ।
ਹਾਂਜੀ ਬਾਈ ਜੀ।
ਹਾਂ, ਇੱਕ ਸੱਜਣੋ ਆ ਕ੍ਰੋਸ ਵਹਿੜ ਆ। ਸਮਾਂ ਕਿੰਨਾ ਕੁ ਇਹ ਵੀ ਲੈ ਗਈ, ਕਿੰਨਾ ਕੁ ਸਮਾਂ ਲਊ?
ਇਹ ਬਾਈ ਜੀ ਦਸ ਤੋਂ ਬਾਰਾਂ ਦਿਨ ਲੈ ਜੂਗੀ।
ਅੱਛਾ, ਦਸ ਬਾਰਾਂ ਦਿਨ ਇਹ ਵੀ ਲੈ ਜੂਗੀ ਹਨਾ।
ਹਾਂਜੀ ਬਾਈ, ਨਿੱਕੇ ਨਿੱਕੇ ਸਿੰਗ ਆ।
ਸਿੰਘ ਹੈ ਨਿੱਕਾ ਨਿੱਕਾ ਹਨਾ, ਦੋਗਲੀ ਆ, ਦੋ ਦੇਸੀ
ਹਾਂਜੀ, ਪੂਰੀ ਸਾਫ ਸੁਥਰੀ ਬਾਈ, ਸੀਲ ਪੂਰੀ ਆ।
ਸੀਲ ਪੂਰੀ ਹਨਾ। ਥਣ ਬੜਾ ਲੰਮਾ ਇਹਦਾ ਵੀ, ਥਣ ਦੀ ਗਾਂ ਹੁੰਦੀ ਆ। ਲੋ ਜੀ ਸੱਜਣੋ, ਤੇ ਲਾਲ ਲੋੜ ਚੰਗੇ ਪਏ ਆ, ਸਮਾਂ ਜ਼ਰੂਰ ਦਸ ਕੁ ਦਿਨ ਦਾ ਲੈ ਜੂਗੀ। ਢਿੱਲ ਢੁੱਲ ਪੂਰੀ ਆ। ਠੀਕ ਹੈ ਜੀ। ਤੇ ਕਿੰਨੇ ਦੀ ਇਹ ਦੇ ਦੇਣੀ ਆਪਾਂ?
ਮੁੱਲ ਬਾਈ ਜੀ ਬਾਈ ਹਜ਼ਾਰ, ਵੀਹ ਹਜ਼ਾਰ ਦੀ ਹਾਂ ਨਹੀਂ ਆਪਾਂ ਦੇ ਦਿਆਂਗੇ।
ਹੋਰ ਛੱਡ ਦੇ,
ਕੋਈ ਹੋਰ ਪੰਜ ਸੌ ਹਜ਼ਾਰ ਮਾਨ ਕਰ ਅਠਾਰਾਂ ਦੀ ਐਂਡ ਦੇ ਦਿਆਂਗੇ।
ਅਠਾਰਾਂ ਦੀ ਐਂਡ ਕਰਦੇ ਯਾਰ, ਅਖੀਰਲਾ ਪੀਸ ਹਨਾ। ਠੀਕ ਆ ਸੱਜਣੋ, ਅਠਾਰਾਂ ਹਜ਼ਾਰ ਦੀ ਇਹ ਗਿਫਟ ਮਿਲ ਜੂਗਾ ਅਖੀਰ ਤੇ ਤੁਹਾਨੂੰ। ਵੈੜ ਚੰਗੀ ਆ, ਸਿੰਗਾਂ ਵਾਲੀ ਆ, ਦੋ ਦੋਗਲਾ ਪੰਨ ਆ। ਬਾਕੀ ਮਹੀਂ ਦੀ ਕੱਲੀ ਕੱਲੀ ਚਲਾ ਕੇ ਡਿਟੇਲ ਲੈ ਕੇ ਦਿੱਤੀ ਆ ਮੈਂ। ਪੈਂਹਠ ਹਜ਼ਾਰ ਤੋਂ ਸ਼ੁਰੂ ਹੋਣਗੇ ਰੇਟ, ਅੱਠ ਦਸ ਕਿਲੋ, ਬਾਰਾਂ ਤੇਰਾਂ ਚੌਦਾਂ ਕਿਲੋ ਵਾਲੀਆਂ ਸਾਰੇ ਰੇਟ ਹੈ, ਦੁੱਧ ਦੇਣਗੀਆਂ ਭਰਨਗੀਆਂ। ਮਹੀਆਂ ਚੰਗੀਆਂ, ਨੀਲੀ ਰਾਵੀ ਦੇ ਵਿੱਚ ਦੋ ਆਉਂਦੀਆਂ, ਦੋ ਤਿੰਨ ਮੋਹਰਾ ਦੇ ਵਿੱਚ ਆਉਂਦੀਆਂ, ਤੇ ਜਿਹੜੀ ਵੱਡੀ ਮਹੀਂ ਆ ਉਹ ਆਪਣੀ ਥਾਂ ਪੂਰੀ ਸਿਰਾ ਹੈ। ਆਪਣੀ ਖਰੀਦਦਾਰੀ ਕਰਿਓ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।